ਹਾਂਜੀ ਪਿਆਰੇ ਵਿਦਿਆਰਥੀ ਸਾਥੀਓ, ਸਵਾਗਤ ਹੈ ਤੁਹਾਡਾ ਆਪਣੇ YouTube channel P S E B School Papers ਦੇ ਵਿੱਚ। ਅੱਜ ਅਸੀਂ ਸਾਡੀ ਪਲੱਸ ਟੂ ਦੀ ਪੰਜਾਬੀ ਲਾਜ਼ਮੀ ਦੀ ਕਹਾਣੀ ਮਾੜਾ ਬੰਦਾ, ਜੋ ਕਿ ਪ੍ਰੇਮ ਪ੍ਰਕਾਸ਼ ਦੁਆਰਾ ਲਿਖੀ ਗਈ ਹੈ, ਉਹਦਾ ਸਾਰ ਕਰਾਂਗੇ। ਤਾਂ ਚਲੋ ਪੜ੍ਹਦੇ ਹਾਂ। ਸਭ ਤੋਂ ਪਹਿਲਾਂ ਆਪਾਂ ਲੇਖਕ ਬਾਰੇ ਜਾਣ ਲੈਂਦੇ ਥੋੜ੍ਹਾ ਜਿਹਾ। ਪ੍ਰੇਮ ਪ੍ਰੇਮ ਪ੍ਰਕਾਸ਼ ਜੀ ਦਾ ਜਨਮ ਸਰਕਾਰੀ ਕਾਗਜ਼ਾਂ ਵਿੱਚ ਸੱਤ ਸੱਤ ਚਾਰ ਉੱਨੀ ਸੌ ਬੱਤੀ ਵਿੱਚ ਉੱਨੀ ਸੌ ਬੱਤੀ, ਪਰ ਅਸਲ ਵਿੱਚ ਛੱਬੀ ਛੇ ਉੱਨੀ ਸੌ ਬੱਤੀ ਨੂੰ ਖੰਨਾ, ਜ਼ਿਲ੍ਹਾ ਲੁਧਿਆਣਾ ਵਿਖੇ ਸ਼੍ਰੀਮਤੀ ਦਇਆਵੰਤੀ ਅਤੇ ਪ੍ਰਿੰਸੀਪਲ ਰਾਮ ਪ੍ਰਸਾਦ ਜੀ ਦੇ ਘਰ ਹੋਇਆ। ਰਾਸ਼ਟਰ ਰਾਸ਼ਟਰੀ ਸਾਹਿਤ ਅਕਾਦਮੀ ਵੱਲੋਂ ਕੁਝ ਅਣਕਿਹਾ ਵੀ ਕਹਾਣੀ ਸੰਗ੍ਰਹਿ ਲਈ ਪੁਰਸਕਾਰ ਦੇ ਕੇ ਸਨਮਾਨਿਤ ਕੀਤਾ ਗਿਆ। ਚਲੋ ਆਪਾਂ ਕਹਾਣੀ ਨੂੰ ਪੜ੍ਹਦੇ ਹਾਂ ਫਟਾਫਟ ਸਾਰ ਬਾਰੇ। ਕਹਾਣੀ ਕੀ ਹੈ? ਕਹਾਣੀ ਦਾ ਸਾਰ। ਤੇ ਆਪਾਂ ਸਿੱਧਾ ਕਹਾਣੀ ਦੇ ਸਾਰ ਤੇ ਚੱਲਦੇ ਹਾਂ। ਪਹਿਲਾਂ ਕਹਾਣੀ ਦਾ ਸਾਰ ਕੀ ਹੈ? ਕਹਾਣੀਕਾਰ ਦੀ ਪਤਨੀ ਸਬਜ਼ੀ ਮੰਡੀ ਤੋਂ ਰਿਕਸ਼ੇ ਵਿੱਚ ਬੈਠ ਕੇ ਘਰ ਆਈ ਸੀ। ਰਿਕਸ਼ੇ ਵਾਲੇ ਨੂੰ ਉਸ ਦੇ ਦੋ ਰੁਪਏ ਉਸ ਨੇ ਦੋ ਰੁਪਏ ਦੇਣੇ ਤੈਅ ਕੀਤੇ ਸਨ, ਪਰ ਰਿਕਸ਼ੇ ਵਾਲੇ ਨੇ ਰਿਕਸ਼ਾ ਰੋਕ ਕੇ ਕਿਹਾ ਕਿ ਇਹ ਤਾਂ ਬੀਬੀ ਜੀ ਇਹ ਤਾਂ ਬੀਬੀ ਜੀ ਇਹ ਤਾਂ ਸ਼ਕਤੀ ਨਗਰ ਆ ਗਿਆ। ਠੀਕ ਹੈ, ਬੀਬੀ ਜੀ ਇਹ ਤਾਂ ਸ਼ਕਤੀ ਨਗਰ ਆ ਗਿਆ, ਸੜਕ ਵੀ ਟੁੱਟੀ ਹੋਈ ਹੈ, ਤਿੰਨ ਰੁਪਏ ਦਿਓ। ਕਥਾਵਾਚਕ ਦੀ ਪਤਨੀ ਨੇ ਦੋ ਰੁਪਏ ਫੜਾਏ। ਦੋ ਰੁਪਏ ਉਸਨੇ ਵਗਾ ਕੇ ਸੁੱਟ ਦਿੱਤੇ ਤੇ ਆਵਾਜ਼ ਸੁਣ ਕੇ ਕਥਾਵਾਚਕ ਬਾਹਰ ਆ ਗਿਆ ਤਾਂ ਉਹ ਰਿਕਸ਼ੇ ਵਾਲੇ ਨੂੰ ਮਾਰਨ ਲੱਗਾ, ਪਰ ਰਿਕਸ਼ੇ ਵਾਲਾ ਗਰੀਬ ਤੇ ਮਾੜੇ ਬੰਦੇ ਨਾਲ ਵਧੀਕੀ ਆਖਦਾ ਹੋਇਆ ਭੈੜੀਆਂ ਨਜ਼ਰਾਂ ਨਾਲ ਵੇਖਦਾ ਤੁਰ ਪਿਆ। ਕਥਾਵਾਚਕ ਸਮਝਦਾ ਸੀ ਕਿ ਉਹ ਇੱਕ ਰੁਪਇਆ ਵੱਧ ਮੰਗ ਕੇ ਪੰਜਾਹ ਪੈਸੇ ਹੋਰ ਲੈਣੇ ਚਾਹੁੰਦਾ ਸੀ, ਪਰ ਉਸ ਨੂੰ ਪਰ ਉਸ ਨੂੰ ਉਸਦਾ ਤਰੀਕਾ ਪਸੰਦ ਨਹੀਂ ਆਇਆ। ਉਸ ਨੂੰ ਚਾਹੀਦਾ ਸੀ ਕਿ ਨਿਮਰਤਾ ਨਿਮਰਤਾ ਤੇ ਮਿੰਨਤਾਂ ਨਾਲ ਕਹਿੰਦਾ ਕਿ ਉਸ ਨੇ ਉਹਨਾਂ ਦੀ ਕੋਠੀ ਨੂੰ ਨੇੜੇ ਸਮਝਿਆ ਸੀ, ਪਰ ਉਹ ਦੂਰ ਨਿਕਲੀ। ਉਸ ਨੂੰ ਪੰਜਾਹ ਪੈਸੇ ਹੋਰ ਦੇ ਦਿਓ ਤੇ ਉਸ ਨੂੰ ਉਸ ਦੀ ਪਤਨੀ ਤੋਂ ਮਿਲ ਮਿਲ ਹੀ ਜਾਣੇ ਸਨ, ਜੋ ਤੁਰਦੇ ਜਾਂਦੇ ਗਰੀਬ ਗੁਰਬੇ ਨੂੰ ਚਾਹ ਤੇ ਰੋਟੀ ਦਿੰਦੀ ਰਹਿੰਦੀ ਹੈ। ਮਤਲਬ ਵੀ ਜੇ ਉਹ ਤੋਂ ਮਿੰਨਤਾਂ ਨਾਲ ਮੰਗਦਾ ਤਾਂ ਉਹਨੂੰ ਮਿਲ ਜਾਣੇ ਸੀ ਉਹ ਪੰਜਾਹ ਪੈਸੇ ਹੋਰ, ਕਿਉਂਕਿ ਉਹਦੀ ਪਤਨੀ ਦਿਆਲੂ ਹੈ, ਉਹ ਗਰੀਬ ਨੂੰ ਰੋਟੀ ਚਾਹ ਪਾਣੀ ਦਿੰਦੀ ਰਹਿੰਦੀ ਹੈ। ਪਰ ਪੁਆੜਾ ਇਸ ਕਰਕੇ ਪਿਆ ਸੀ ਕਿ ਉਸਨੇ ਦੋ ਰੁਪਏ ਸੁੱਟ ਦਿੱਤੇ ਸਨ ਤੇ ਕਥਾਵਾਚਕ ਉਸ ਨਾਲ ਗਰਮ ਹੋ ਪਿਆ ਸੀ। ਇਸ ਪਿੱਛੋਂ ਕਥਾਵਾਚਕ ਦੀ ਪਤਨੀ ਨੇ ਉਸ ਤੋਂ ਚੋਰੀ ਚੋਰੀ ਰਸੋਈ ਵਿੱਚੋਂ ਬਾਹਰ ਨਿਕਲ ਕੇ ਦੇਖਿਆ ਕਿ ਰਿਕਸ਼ੇ ਵਾਲਾ ਕੋਠੀ ਦੇ ਬਾਹਰ ਖੜਾ ਸੀ। ਪਤਨੀ ਰਸੋਈ ਵਿੱਚ ਚਾਹ ਬਣਾਉਣ ਲੱਗ ਪਈ। ਕਥਾਵਾਚਕ ਆਪਣੀ ਭੂਆ ਦੇ ਪੁੱਤਰ, ਜੋ ਕਿ ਜੰਗਲਾਤ ਅਫਸਰ ਸੀ, ਨੂੰ ਫਰਨੀਚਰ ਬਣਵਾ ਕੇ ਭੇਜਣ ਲਈ ਕੀ ਹੈ ਚਿੱਠੀ ਲਿਖਣ ਦਾ ਯਤਨ ਕਰ ਰਿਹਾ ਸੀ। ਉਹ ਚਿੱਠੀ ਲਿਖ ਰਿਹਾ ਸੀ ਆਪਣੇ ਪੁੱਤਰ, ਭੂਆ ਦੇ ਪੁੱਤਰ ਨੂੰ, ਠੀਕ ਹੈ, ਜੋ ਕਿ ਜੰਗਲਾਤ ਮਹਿਕਮੇ ਦੇ ਵਿੱਚ ਕੀ ਹੈ ਅਫਸਰ ਸੀ, ਜੋ ਕਿ ਕਈ ਦਿਨਾਂ ਤੋਂ ਅਧੂਰੀ ਪਈ ਸੀ। ਚਿੱਠੀ ਅਧੂਰੀ ਪਈ ਸੀ ਕਈ ਦਿਨਾਂ ਤੋਂ। ਉਹ ਸਾਈਜ਼ ਅਤੇ ਡਿਜ਼ਾਈਨ ਸੰਬੰਧੀ ਉਲਝੀ ਗੱਲ ਬਾਰੇ ਸੋਚ ਰਿਹਾ ਸੀ ਕਿ ਉਸਦੀ ਬੇਚੈਨ ਹੋਈ ਪਤਨੀ ਨੇ ਦੱਸਿਆ ਕਿ ਰਿਕਸ਼ੇ ਵਾਲਾ ਕੋਠੀ ਦੇ ਬਾਹਰ ਖੜਾ ਹੈ। ਕਥਾਵਾਚਕ ਚਾਹੁੰਦਾ ਸੀ ਕਿ ਉਸਦੀ ਪਤਨੀ ਉਸ ਦਾ ਧਿਆਨ ਨਾ ਧਿਆਨ ਨਾ ਹੀ ਕਰੇ, ਪਰ ਚਿੱਠੀ ਉਸ ਤੋਂ ਵੀ ਨਹੀਂ ਸੀ ਲਿਖੀ ਜਾ ਰਹੀ। ਮਤਲਬ ਵੀ ਉਹ ਉਹ ਕੀ ਚਾਹੁੰਦਾ ਸੀ ਵੀ ਉਹਦੀ ਪਤਨੀ ਉਧਰ ਧਿਆਨ ਨਾ ਦੇਵੇ, ਪਰ ਉਹਦਾ ਧਿਆਨ ਵੀ ਉਧਰ ਹੀ ਜਾ ਰਿਹਾ ਸੀ, ਉਹ ਤੋਂ ਵੀ ਚਿੱਠੀ ਲਿਖੀ ਨਹੀਂ ਜਾ ਰਹੀ ਸੀ। ਉਹ ਆਪ ਵੀ ਕਈ ਵਾਰ ਬਾਰੀ ਵਿੱਚੋਂ ਬਾਹਰ ਦੇਖ ਚੁੱਕਾ ਸੀ। ਰਿਕਸ਼ੇ ਵਾਲਾ ਆਪਣੇ ਰਿਕਸ਼ਾ ਦਾ ਰੁੱਖ ਪਾਰਕ ਵੱਲ ਕਰਕੇ ਉੱਥੇ ਹੀ ਖੜਾ ਸੀ। ਉਸ ਨੇ ਇੱਕ ਵਾਰ ਵੀ ਉਹਨਾਂ ਵੱਲ ਨਹੀਂ ਸੀ ਦੇਖਿਆ। ਸ਼ਕਲ ਤੋਂ ਉਹ ਕੋਈ ਜੁਰਾਇਮ ਪੇਸ਼ਾ ਬੰਦਾ ਲੱਗਦਾ ਸੀ।
ਠੀਕ ਹੈ। ਜਦੋਂ ਉਸਨੇ ਆਨੇ ਕੱਢ ਕੇ ਕਥਾਵਾਚਕ ਵੱਲ ਦੇਖਿਆ ਸੀ ਤੇ ਉਸ ਦੀ ਪਤਨੀ ਦੇ ਦਿੱਤੇ ਦੋ ਰੁਪਏ ਵਗਾ ਕੇ ਮਾਰੇ ਸਨ, ਤਾਂ ਕਥਾਵਾਚਕ ਦਾ ਦਿਲ ਕਰਦਾ ਸੀ ਕਿ ਉਹ ਉਸ ਨੂੰ ਲੱਤਾਂ ਬਾਹਾਂ ਤੋਂ ਫੜ ਕੇ ਥੱਲੇ ਸੁੱਟ ਲਵੇ, ਉਸ ਦੀਆਂ ਸੁੱਕੀਆਂ ਬਾਹਾਂ ਨੂੰ ਮਰੋੜ ਸੁੱਟੇ, ਪਰ ਉਸ ਦੀ ਪਤਨੀ ਨੇ ਉਸ ਨੂੰ ਰੋਕ ਦਿੱਤਾ ਸੀ ਤੇ ਨਾਲ ਹੀ ਕਥਾਵਾਚਕ ਇਹ ਸੋਚ ਕੇ ਚੁੱਪ ਕਰ ਗਿਆ ਸੀ ਕਿ ਇਸ ਕਮੀਨੇ ਨੂੰ ਹੱਥ ਲਾਉਣ ਨਾਲ, ਅੱਗੇ ਉਸ ਦੇ ਗਾਲੀ ਗਲੋਚ ਕਰਨ ਨਾਲ ਉਸ ਦੀ ਇੱਜ਼ਤ ਖਰਾਬ ਹੋ ਸਕਦੀ ਹੈ। ਉਂਝ ਕਥਾਵਾਚਕ ਬੇਇਨਸਾਫੀ ਵੀ ਨਹੀਂ ਸੀ ਸਹਿਣ ਸਕਦਾ ਸਹਿਣ ਕਰ ਸਕਦਾ, ਜਿਹੜੀ ਕਿ ਰਿਕਸ਼ੇ ਵਾਲੇ ਪੈਸੇ ਲੈਣ ਸਮੇਂ ਆਮ ਕਰਦੇ ਰਹਿੰਦੇ ਹਨ। ਕਥਾਵਾਚਕ ਦੀ ਪਤਨੀ ਚਾਹ ਦਾ ਕੱਪ ਲੈ ਕੇ ਉਸਦੇ ਕੋਲ ਆਈ ਤੇ ਬਹਾਨੇ ਨਾਲ ਸਿਰਫ ਫਿਰ ਉਸ ਨੂੰ ਦੇਖ ਆਈ। ਉਸਨੇ ਕਥਾਵਾਚਕ ਨੂੰ ਕਿਹਾ ਕਿ ਉਹ ਉਹਨਾਂ ਨੂੰ ਸਾਰੀ ਗੱਲ ਛੱਡ ਕੇ ਤਿੰਨ ਰੁਪਏ ਹੀ ਦੇ ਦੇਣੇ ਦੇ ਦੇਣੇ ਚਾਹੀਦੇ ਹਨ। ਉਹ ਪਰ ਕਥਾਵਾਚਕ ਇਸ ਗੱਲ ਲਈ ਕੀ ਹੈ ਸਹਿਮਤ ਨਾ ਹੋਇਆ। ਉਸਦੀ ਪਤਨੀ ਕਹਿਣ ਕਹਿ ਰਹੀ ਸੀ ਕਿ ਉਹ ਗਰੀਬ ਹੈ, ਸਾਡੇ ਕੋਲੋਂ ਪੈਸੇ ਕਿਤੇ ਡਿੱਗ ਵੀ ਪੈਂਦੇ ਹਨ। ਮਤਲਬ ਵੀ ਉਹ ਫਿਰ ਉਹਦੀ ਪਤਨੀ ਥੋੜ੍ਹੀ ਕਮਜ਼ੋ ਨਰਮ ਪੈ ਗਈ ਵੀ ਸਾਨੂੰ ਤਿੰਨ ਰੁਪਏ ਹੀ ਦੇ ਦੇਣੇ ਚਾਹੀਦੇ ਨੇ ਉਹਨੂੰ। ਪਰ ਕਥਾਵਾਚਕ ਕੀ ਆ, ਉਹ ਕਹਿੰਦਾ ਮੈਂ ਨਹੀਂ ਨਹੀਂ ਮੰਨਦਾ, ਉਹ ਮੰਨਦਾ ਨਹੀਂ। ਤੇ ਫਿਰ ਉਹ ਕਹਿਣ ਲੱਗੀ ਵੀ ਕੀ ਕਈ ਵਾਰ ਆਪਣੇ ਤੋਂ ਪੈਸੇ ਡਿੱਗ ਹੀ ਪੈਂਦੇ ਨੇ, ਫਿਰ ਵੀ ਤਾਂ ਆਪਾਂ ਜਾਰੀ ਲਵਾਂਗੇ ਵੀ ਦੇ ਦਿੰਦੇ ਹਾਂ। ਬੱਚੇ ਇੱਕ ਦੋ ਰੁਪਏ ਹਰ ਰੋਜ਼ ਖਰਚ ਕਰ ਦਿੰਦੇ ਨੇ, ਵੀ ਬੱਚੇ ਵੀ ਤਾਂ ਇੱਕ ਦੋ ਰੁਪਏ ਖਰਚ ਕਰ ਹੀ ਦਿੰਦੇ ਨੇ। ਉਂਝ ਉਸ ਦੀ ਗੱਲ ਕਥਾਵਾਚਕ ਨੂੰ ਠੀਕ ਵੀ ਲੱਗਦੀ ਸੀ, ਜਿਹੜਾ ਕਿ ਹਰ ਰੋਜ਼ ਢਾਈ ਤਿੰਨ ਰੁਪਏ ਦੀਆਂ ਸਿਗਰਟਾਂ ਫੂਕ ਛੱਡਦਾ ਸੀ ਤੇ ਮਹੀਨੇ ਵਿੱਚ ਦੋ ਤਿੰਨ ਵਾਰ ਸਿਨੇਮਾ ਦੇਖਣ ਜਾਂਦਾ ਸੀ। ਫਿਰ ਕਥਾਵਾਚਕ ਦੇ ਪੁੱਤਰ ਨੇ ਦੱਸਿਆ ਕਿ ਰਿਕਸ਼ੇ ਵਾਲਾ ਉੱਥੇ ਹੀ ਖੜ੍ਹਾ ਹੈ। ਉਹ ਇੱਕ ਬੰਦੇ ਤੇ ਪੁੱਛਣ ਤੇ ਵੀ ਉਸ ਨੂੰ ਕੰਪਨੀ ਬਾਗ ਲੈ ਨਹੀਂ ਸੀ, ਮਤਲਬ ਇੱਕ ਬੰਦੇ ਨੇ ਉਹਨੂੰ ਪੁੱਛਿਆ ਵੀ ਉਹਨੂੰ ਕੰਪਨੀ ਬਾਗ ਲੈ ਜਾ, ਪਰ ਉਹ ਲੈ ਕੇ ਨਹੀਂ ਗਿਆ, ਉੱਥੇ ਹੀ ਖੜ੍ਹਾ ਸੀ। ਇਹ ਸੁਣ ਕੇ ਕਥਾਵਾਚਕ ਨੂੰ ਰਿਕਸ਼ੇ ਵਾਲੇ ਦੇ ਰਵੱਈਏ ਉੱਤੇ ਗੁੱਸਾ ਆਇਆ, ਜਿਹੜਾ ਇੱਕ ਰੁਪਏ ਪਿੱਛੇ ਆਪਣਾ ਸਮਾਂ ਤੇ ਕਮਾਈ ਬਰਬਾਦ ਕਰ ਰਿਹਾ ਸੀ। ਇਹ ਗੱਲਾਂ ਸੋਚਦਿਆਂ ਉਸ ਦੀ ਚਿੱਠੀ ਅਧੂਰੀ ਹੀ ਪਈ ਸੀ। ਉਸ ਨੂੰ ਰਿਕਸ਼ੇ ਵਾਲੇ ਦਾ ਖੜ੍ਹੇ ਹੋਣ ਰਹਿਣ ਦੀ ਚਿੰਤਾ ਹੋ ਰਹੀ ਸੀ, ਮਤਲਬ ਵੀ ਉੱਥੇ ਖੜ੍ਹਾ ਉਹਨੂੰ ਚਿੰਤਾ ਹੋ ਰਹੀ ਸੀ ਕਥਾਵਾਚਕ ਨੂੰ, ਪਰ ਉਹ ਆਪਣੀ ਪਤਨੀ ਨੂੰ ਕਹਿ ਰਿਹਾ ਸੀ ਕਿ ਉਹ ਆਪੇ ਹੀ ਥੱਕ ਹਾਰ ਕੇ ਚਲਾ ਜਾਵੇਗਾ। ਪਤਨੀ ਦੇ ਕੱਪ ਚੁੱਕ ਕੇ ਰਸੋਈ ਵਿੱਚ ਜਾਣ ਮਗਰੋਂ ਕਥਾਵਾਚਕ ਨੇ ਬਾਰੀ ਵਿੱਚ ਦੇਖਿਆ ਕਿ ਕੋਈ ਹੋਰ ਰਿਕਸ਼ੇ ਵਾਲਾ ਉਸ ਕੋਲ ਖੜ੍ਹਾ ਹੈ ਤੇ ਉਸ ਨਾਲ ਗੱਲ ਕਰਕੇ ਕਾਹਲੀ ਵਿੱਚ ਅੱਡੇ ਵੱਲ ਚਲਾ ਗਿਆ ਸੀ। ਕਥਾਵਾਚਕ ਇਹ ਸੋਚ ਕੇ ਡਰ ਗਿਆ ਕਿ ਕਿਤੇ ਉਹ ਆਪਣੇ ਸਾਥੀਆਂ ਨੂੰ ਬੁਲਾਉਣ ਨਾ ਗਿਆ ਹੋਵੇ, ਪਰ ਬਾਹਰੋਂ ਇਹ ਜ਼ਾਹਿਰ ਕਰ ਰਿਹਾ ਸੀ ਕਿ ਜਿਵੇਂ ਉਸ ਨੂੰ ਉਸਦੀ ਕੋਈ ਪਰਵਾਹ ਨਾ ਹੋਵੇ। ਪਤਨੀ ਫੇਰ ਆਈ ਤੇ ਕਹਿਣ ਲੱਗੀ ਕਿ ਚੰਗਾ ਹੁੰਦਾ ਜੇ ਰਿਕਸ਼ੇ ਵਾਲੇ ਨੂੰ ਚਾਹ ਦਾ ਕੱਪ ਪਿਲਾ ਦਿੰਦੀ, ਹੁਣ ਡੋਲਣੀ ਪਈ ਏ। ਉਹ ਸਮਝੌਤੇ ਦਾ ਰਾਹ ਲੱਭ ਰਹੀ ਸੀ, ਮਤਲਬ ਕਿ ਉਹਦੀ ਪਤਨੀ ਹੁਣ ਕੀ ਆ, ਸਮਝੌਤੇ ਦਾ ਰਾਹ ਲੱਭ ਰਹੀ ਸੀ ਕੋਈ। ਉਹ ਪਤਨੀ ਪਤੀ ਨੂੰ ਕਹਿ ਰਹੀ ਸੀ ਕਿ ਜੇਕਰ ਰਾਤ ਹੋਵੇ ਤੇ ਮੀਂਹ ਪੈਂਦਾ ਹੋਵੇ ਤਾਂ ਰਿਕਸ਼ੇ ਵਾਲੇ ਨੂੰ ਤਿੰਨ ਰੁਪਏ ਹੀ ਦਿੰਦੇ ਹਨ। ਕਥਾਵਾਚਕ ਨੇ ਸਖਤੀ ਨਾਲ ਉਸਦੀ ਗੱਲ ਨੂੰ ਕੱਟਦਿਆਂ ਕਿਹਾ ਕਿ ਹੁਣ ਕੋਈ ਮੀਂਹ ਨਹੀਂ ਪੈ ਰਿਹਾ। ਇਹ ਗੱਲ ਕਰਦਿਆਂ ਉਸਨੇ ਦੋ ਤਿੰਨ ਸਤਰਾਂ ਲਿਖ ਕੇ ਚਿੱਠੀ ਅਧੂਰੀ ਹੀ ਪੂਰੀ ਕਰ ਦਿੱਤੀ। ਉਸ ਨੂੰ ਆਪਣੀ ਪਤਨੀ ਦੀ ਇਸ ਆਦਤ ਉੱਤੇ ਖਿਝ ਆ ਰਹੀ ਸੀ ਕਿ ਜਦੋਂ ਕੋਈ ਮਜਬੂਰ ਮਜ਼ਦੂਰ ਝਗੜਾ ਪਾ ਬੈਠੇ ਤਾਂ ਵੱਧ ਪੈਸੇ ਦੇ ਕੇ ਖਲਾਸੀ ਪਾ ਲਈ ਜਾਵੇ, ਮਤਲਬ ਵੀ ਵੱਧ ਪੈਸੇ ਦੇ ਕੇ ਸਮਝੌਤਾ ਕਰ ਲਿਆ ਜਾਵੇ।
ਅੱਡੇ ਉੱਤੇ ਬੈਠ ਕੇ ਮੰਗਤੇ ਦੀ ਇਹ ਗੱਲ ਮੰਨ ਲਈ ਜਾਵੇ ਕਿ ਝੰਡੀ ਪੈਸੇ ਦਾ ਪਾਨ ਖਾ ਕੇ ਵੀ ਥੁੱਕ ਦਿੰਦੇ ਹੋ, ਇਸ ਗਰੀਬ ਦੀ ਤਲੀ ਉੱਤੇ ਵੀ ਥੁੱਕਦੇ ਹੋ। ਕਥਾਵਾਚਕ ਗੁੱਸੇ ਨਾਲ ਉੱਠਿਆ ਤੇ ਰਿਕਸ਼ੇ ਵਾਲੇ ਨੂੰ ਪੁੱਛਣਾ ਚਾਹੁੰਦਾ ਸੀ ਕਿ ਉਹ ਉਸਨੇ ਪੁੱਛਣਾ ਚਾਹੁੰਦਾ ਸੀ ਕਿ ਉਸਨੇ ਜਾਣਾ ਹੈ ਕਿ ਨਹੀਂ, ਉਹ ਪੁਲਿਸ ਕੋਲ ਉਸ ਵਿਰੁੱਧ ਸ਼ਿਕਾਇਤ ਕਰੇ। ਪਰ ਜਦੋਂ ਉਸਨੇ ਬਰਾਂਡੇ 'ਚ ਆ ਕੇ ਦੇਖਿਆ ਤਾਂ ਰਿਕਸ਼ੇ ਵਾਲਾ ਜਾ ਚੁੱਕਾ ਸੀ। ਉਸਨੇ ਆਪਣੀ ਪਤਨੀ ਆਵਾ ਪਤਨੀ ਨੂੰ ਕੀ ਆਵਾਜ਼ ਮਾਰੀ ਤਾਂ ਉਹ ਧਰਮ ਪੋਥੀ ਪੜ੍ਹ ਰਹੀ ਸੀ। ਰਿਕਸ਼ੇ ਵਾਲੇ ਦੇ ਜਾਣ ਬਾਰੇ ਸੁਣ ਕੇ ਉਸਨੇ ਧਰਮ ਪੋਥੀ ਬਰਾਂਡੇ ਵਿੱਚ ਬੰਨ ਬੰਨੀ ਉੱਤੇ ਰੱਖ ਦਿੱਤੀ। ਹੁਣ ਉਹ ਦੋਵੇਂ ਲਾਨ ਵਿੱਚ ਨਿਸ਼ਚਿਤ ਹੋ ਕੇ ਕੀ ਹੈ ਬੈਠ ਗਏ। ਕਥਾਵਾਚਕ ਨੇ ਰਾਤੀ ਫਿਲਮ ਵੇਖਣ ਦੀ ਤਜਵੀਜ਼ ਕੀਤੀ। ਪਤਨੀ ਨੇ ਕਿਹਾ, ਹੁਣ ਉਹ ਤਿੰਨ ਰੁਪਏ ਜਿਹੜੇ ਰਿਕਸ਼ੇ ਵਾਲੇ ਨੂੰ ਦੇਣੇ ਸਨ, ਪਿੰਗਲਵਾੜੇ ਨੂੰ ਦੇ ਦੇਣਗੇ। ਜਿਹੜੇ ਪੰਜਾਹ ਪੈਸੇ ਉਸ ਨੂੰ ਵੱਧ ਦੇਣੇ ਸੀ, ਦੇਣ ਦੀ ਗੱਲ ਕਹੀ ਸੀ, ਉਹ ਪੰਜਾਹ ਪੈਸੇ ਬੱਸ ਅੱਡੇ ਵਾਲੇ ਮੰਗਤੇ ਨੂੰ ਦੇ ਦੇਣਗੇ। ਕਥਾਵਾਚਕ ਨੇ ਉਸ ਨਾਲ ਸਹਿਮਤੀ ਪ੍ਰਗਟ ਕੀਤੀ। ਦੋਵੇਂ ਮੁਸਕਰਾ ਪਏ। ਕਹਾਣੀਕਾਰ ਨੇ ਦੋਹਾਂ ਨੂੰ ਮਾੜੇ ਬੰਦੇ ਹੋਣ ਕਰਕੇ ਵਿਅੰਗਤਮਕ ਰੂਪ ਵਿੱਚ ਪੇਸ਼ ਕੀਤਾ ਹੈ। ਦੂਜੇ ਪਾਤਰ ਰਿਕਸ਼ੇ ਵਾਲਾ ਵੀ ਬੇਸ਼ੱਕ ਗਰੀਬ ਹੈ, ਪਰ ਉਹ ਕੀਤੀ ਗੱਲ ਤੋਂ ਮੁੱਕਰ ਜਾਣ ਵਾਲਾ ਬੇਅਕਲ ਹੈ, ਝੂਠੇ ਅਤੇ ਸਵੈਮਾਨ ਵਾਲਾ ਹੋਣ ਕਰਕੇ ਮਾੜਾ ਬੰਦਾ ਹੈ। ਇਸ ਪ੍ਰਕਾਰ ਇਸ ਕਹਾਣੀ ਵਿੱਚ ਕਹਾਣੀਕਾਰ ਨੇ ਸਾਡੇ ਸਮਾਜ ਦੇ ਪਾਤਰਾਂ ਦੇ ਮਾੜੇ ਕਿਰਦਾਰ ਦੀ ਝਲਕ ਪੇਸ਼ ਕੀਤੀ ਹੈ, ਜਿਸ ਵਿੱਚ ਮੱਧ ਸ਼੍ਰੇਣੀ ਪਾਤਰ ਉਸਦੇ ਵਿਅੰਗ ਦਾ ਨਿਸ਼ਾਨਾ ਬਣੇ ਹਨ। ਇਸ ਪ੍ਰਕਾਰ ਕਹਾਣੀ ਦਾ ਵਿਸ਼ਾ ਯਥਾਰਥਕ ਮਨੋਵਿਗਿਆਨ ਅਤੇ ਵਿਅੰਗਤਮਕ ਹੈ। ਇਹ ਸੀ ਸਾਡੀ ਕੀ ਹੈ ਕਹਾਣੀ ਮਾੜਾ ਬੰਦਾ। ਰਿਕਸ਼ੇ ਵਾਲੇ, ਮਤਲਬ ਇਹਦੇ ਵਿੱਚ ਕਹਾਣੀ ਦੇ ਵਿੱਚ ਮਾੜਾ ਬੰਦਾ ਕੋਈ ਨਹੀਂ, ਬਸ ਵੀ ਹਰੇਕ ਬੰਦੇ ਦੇ ਵਿੱਚ ਕੁਛ ਨਾ ਕੁਛ ਮਾੜੀਆਂ ਚੀਜ਼ਾਂ ਨੇ, ਉਸ ਚੀਜ਼ ਨੂੰ ਪੇਸ਼ ਕੀਤਾ ਗਾ ਵੀ ਹਰੇਕ ਬੰਦੇ ਇੱਕ ਤਰ੍ਹਾਂ ਦਾ ਮਾੜਾ ਵੀ ਹੈ ਤੇ ਹਰੇਕ ਬੰਦਾ ਕੀ ਹੈ ਚੰਗਾ ਵੀ ਹੈ। ਹੁਣ ਇਹਦੇ ਵਿੱਚ ਆਪਾਂ ਕਿਸੇ ਇੱਕ ਨੂੰ ਮਾੜਾ ਬੰਦਾ ਨਹੀਂ ਕਹਿ ਸਕਦੇ, ਕਿਉਂਕਿ ਗਲਤੀਆਂ ਦੋਨੋਂ ਹੀ ਕਰ ਰਹੇ ਸੀਗੇ, ਦੋਨੋਂ ਦੋਨਾਂ ਨੇ ਇਹੋ ਜਿਹੇ ਕੰਮ ਕੀਤੇ ਨੇ ਜਿਹੜੇ ਕਿ ਜਿਹੜੇ ਕਿ ਬਹੁਤੇ ਜ਼ਿਆਦਾ ਸਹੀ ਨਹੀਂ। ਤਾਂ ਇਹ ਸੀ ਸਾਡੀ ਕਹਾਣੀ ਦਾ ਸਾਰ ਮਾੜਾ ਬੰਦਾ। ਮੈਨੂੰ ਉਮੀਦ ਹੈ ਤੁਹਾਨੂੰ ਸਮਝ ਆ ਗਿਆ ਹੋਊਗਾ। ਧੰਨਵਾਦ।